ਆਹ ਸੱਟਾਂ ਲੱਗੀਆਂ, ਕੌਣ ਜ਼ਿੰਮੇਵਾਰ ਆ? ਅੱਜ ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਇਹਦਾ?
ਇੱਕ ਮਿੰਟ, ਮੇਰੀ ਗੱਲ ਸੁਣ, ਤੂੰ ਕੱਲਾ ਸ਼ੇਰ ਨਹੀਂ ਹੈਗਾ ਇੱਥੇ। 10 ਦਿਨ ਪਹਿਲਾਂ ਇਹਦਾ ਵੀ ਸੁਣਿਆ ਕਿਤੇ, ਐਵੇਂ ਨਾ ਕਿਤੇ ਆਪਣੇ ਨੁਕਸਾਨ ਨਾ ਕਰਾ ਠੰਡ ਰੱਖ।
ਦੋ ਮੁੰਡੇ ਮਾਰ ਗਏ।
ਤੂੰ ਸੁਣਨੇ ਪੈਣਾ, ਇਹਨੂੰ ਸੁਣਨੇ ਪੈਣਾ, ਗਲਤੀ ਕਰੀ ਹੈ, ਸੁਣਨੇ ਪੈਣਾ।
ਸੂਬੇ ਦੀਆਂ ਸੜਕਾਂ ਉੱਪਰ ਇਹ ਆਮ ਗੱਲ ਹੋ ਗਈ ਹੈ ਕਿ ਓਵਰਲੋਡ ਟਰਾਲੀਆਂ, ਟਰੱਕ, ਤੂੜੀ ਵਾਲੇ ਹੋਵੇ ਚਾਹੇ ਪਰਾਲੀ ਵਾਲੇ ਹੋਵੇ, ਚਾਰ ਚਾਰ ਗੁਣਾ ਜ਼ਿਆਦਾ ਓਵਰਲੋਡ ਕਰ ਲੈਂਦੇ ਨੇ, ਸੜਕ ਵਿਚਾਰੇ ਫੈਲਾ ਦਿੰਦੇ ਨੇ ਕਿ ਅਗਲੀ ਵਹੀਕਲ ਨੂੰ ਦੇਖਣ ਵਿੱਚ ਕਈ ਪਰੇਸ਼ਾਨੀਆਂ ਹੁੰਦੀਆਂ ਹਨ। ਨਾ ਤਾਂ ਕੋਈ ਪ੍ਰਸ਼ਾਸਨ ਧਿਆਨ ਦਿੰਦਾ ਹੈ, ਨਾ ਕਿ ਟ੍ਰੈਫਿਕ ਪੁਲਿਸ ਵਾਲੇ। ਇਸੇ ਦੌਰਾਨ ਇੱਕ ਹਾਦਸਾ ਹੋਇਆ ਹੁਸ਼ਿਆਰਪੁਰ ਦਸੂਹਾ ਤਲਵਾੜਾ ਰੋਡ ਦੇ ਉੱਪਰ, ਜਿੱਥੇ ਇੱਕ ਓਵਰਲੋਡ ਟਰਾਲੀ ਜੋ ਸੜਕ ਪੂਰੀ ਤਰ੍ਹਾਂ ਘੇਰੀ ਜਾ ਰਹੀ ਸੀ, ਨਾ ਤਾਂ ਅੱਗੇ ਵਾਲੇ ਨੂੰ ਕੁਝ ਨਜ਼ਰ ਆ ਰਿਹਾ ਸੀ ਗੱਡੀ ਵਾਲਾ, ਨਾ ਪਿੱਛੇ ਨੂੰ ਕੁਝ ਨਜ਼ਰ ਆ ਰਿਹਾ ਸੀ ਸਾਹਮਣੇ। ਜੋ ਇੱਕ ਬੱਸ ਵਾਲੇ ਨਾਲ ਭਰੀ ਹੋਈ ਜਾ ਰਹੀ ਸੀ ਤਾਂ ਦੇਖਿਆ ਕਿ ਸੜਕ ਉੱਪਰ ਕੁਝ ਨਜ਼ਰ ਨਹੀਂ ਆ ਰਿਹਾ, ਉਹਨੇ ਸਾਈਡ 'ਤੇ ਉਤਾਰ ਲਈ, ਤਾਂ ਫਿਰ ਵੀ ਓਵਰਲੋਡ ਟਰਾਲੀ ਬੱਸ ਦੇ ਪਿਛਲੇ ਪਾਸੇ ਨਾਲ ਵੱਜੀ, ਜੇਕਰ ਕਈ ਸਵਾਰੀਆਂ ਜ਼ਖਮੀ ਦੱਸੀਆਂ ਜਾ ਰਹੀਆਂ ਹੋਈਆਂ ਹਨ। ਇਸ ਦੌਰਾਨ ਗੁੱਸੇ ਵਿੱਚ ਆਏ ਲੋਕਾਂ ਵੱਲੋਂ ਸੜਕ ਤੇ ਜਾਮ ਲਾ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਬੱਸ ਦੇ ਚਾਲਕ ਕੀ ਕਹਿ ਰਿਹਾ ਹੈ ਅਤੇ ਸਵਾਰੀਆਂ ਕੀ ਜਾਣਕਾਰੀ ਦੇ ਰਹੀਆਂ ਹਨ।
ਇੰਨੀ ਓਵਰਲੋਡ ਲੱਦੀ ਹੈ, ਤੂੰ ਕਹਿੰਦਾ ਕਿਸੇ ਦੀ ਜਾਨ ਚਲ ਜਾਏਗੀ ਫੇਰ। ਇੰਨੀ ਓਵਰਲੋਡ ਲੱਦੀ, ਕਿਸੇ ਦੀ ਜਾਨ ਚਲ ਅੱਗੇ ਐਕਸੀਡੈਂਟ ਹੋਇਆ, ਮੁੰਡੇ ਸੱਟ ਲੱਗ ਗਈ।
ਕਰਕੇ ਆਇਆ ਪਿੱਛੇ ਲਾ
ਨਹੀਂ ਜੀ, ਇਹ ਨਹੀਂ ਲੱਗੀ ਕਿ ਉਹ ਕੈਂਟਰ ਲੱਗਿਆ ਗਾ ਇਹਦੇ ਨਾਲ।
ਕਹਿ ਰਿਹਾ ਕਿ ਕੈਂਟਰ ਵਾਲਾ ਵੱਜਾ।
ਕਹਿੰਦਾ ਕੈਂਟਰ ਵਾਲਾ ਮੇਰੇ 'ਚ ਵੱਜਾ, ਮੈਂ ਨਹੀਂ ਇਹਦੇ 'ਚ ਵੱਜਾ। ਮੈਂ ਅੰਡਰਲੋਡ ਸੀਗਾ, ਕੈਂਟਰ ਵਾਲਾ ਗਲਤ ਸੀਗਾ। ਇਹ ਕੈਂਟਰ ਵਾਲਾ ਵੱਜਾ, ਇਹ ਥੋੜਾ ਵੱਜਾ।
ਹੁਣ ਕੀ ਪੁਲਿਸ ਨੂੰ ਕੀ ਕਰਨਾ ਚਾਹੀਦਾ ਪ੍ਰਸ਼ਾਸਨ?
ਪੁਲਿਸ ਨੇ ਕੀ ਕਰਨਾ? ਪੁਲਿਸ ਕਹਿੰਦੀ ਹੈ ਸਾਨੂੰ ਮਹਿਕਮਾ ਹੀ ਨਹੀਂ ਪਤਾ ਕਿਹੜਾ ਹੈ ਇਹ, ਕਿਹਨੇ ਕਿਹਦੇ ਅੰਡਰ ਆਣਾ ਸੀ। ਇੱਕ ਦਿਨ ਕਿਹਾ ਪੁਲਿਸ ਵਾਲੇ ਨੂੰ।
ਚੌਂਕੀਆਂ ਪੈਂਦੀਆਂ, ਦੋ ਚੌਂਕੀਆਂ ਪੈਂਦੀਆਂ, ਇੱਧਰ ਦਸੂਹਾ ਪੈਂਦਾ ਹੈ, ਦਸੂਹਾ ਥਾਣਾ, ਇੱਧਰ ਹਾਜੀਪੁਰ ਥਾਣਾ ਪੈਂਦਾ। ਕੋਈ ਕਾਰਵਾਈ ਨਹੀਂ ਕਰਦਾ ਪਿਆ ਇਹਨਾਂ ਤੇ।
ਕਿਸੇ ਨੇ ਨਹੀਂ ਆਉਣਾ।
ਆ ਹੁਣ ਵੀ ਇਹ ਦੇਖੋ ਕਿੰਨਾ ਵੱਡਾ ਐਕਸੀਡੈਂਟ ਹੋਇਆ।
15 ਦਿਨ ਪਰਾਲੀ।
ਕੀ ਹੋਇਆ ਸੀ ਭਾਜੀ?
ਹੋਇਆ ਕਿ ਇੱਧਰ ਰੋਡ ਤੇ ਤੁਰੇ ਜਾਂਦੇ ਆ, ਸਿੱਧੀ ਲਿਆ ਕੇ ਗੱਡੀ ਵਿੱਚ ਮਾਰ ਦਿੱਤੀ। ਪਹਿਲਾਂ ਸ਼ੀਸ਼ੇ ਤੋੜੇ, ਮੁੜ ਕੇ ਬਦਮਾਸ਼ੀ ਕੀਤੀ। 25-30 ਮੁੰਡੇ ਲਿਆ ਕੇ ਤਾਂ ਧੱਕੇ ਨਾਲ ਟਰਾਲੀ ਲੈ ਕੇ ਚਲੇ ਗਏ ਜੀ।
ਅੱਛਾ।
ਪੂਰੀ ਬਦਮਾਸ਼ੀ ਰੱਜ।
ਭਾਜੀ, ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਜੀ, ਰੋਡ ਤੇ ਚੱਲਣਾ ਧਿਆਨ ਨਾਲ ਚੱਲਣਾ ਚਾਹੀਦਾ। ਇਹ ਰਾਤ ਨੂੰ ਹੀ ਚੱਲਣੀਆਂ ਚਾਹੀਦੀਆਂ, ਦਿਨੇ ਨਹੀਂ ਚੱਲਣੀਆਂ ਚਾਹੀਦੀਆਂ। ਇਹ ਤਾਂ ਬਿਲਕੁਲ ਨਿਰੀ ਬਦਮਾਸ਼ੀ ਹੈ ਇਹ ਜੀ।